इस न्यूज हेडलाइंस के प्रायोजक।
ਚੁਣੋ ਆਪਣੀਆਂ ਨਵੀਆਂ ਰਾਹਾਂ ਸਨ ਇਮੀਗ੍ਰੇਸ਼ਨ ਦੇ ਨਾਲ।
ਕੇਂਦਰ ਨਾਲ ਮੀਟਿੰਗ ਦੇ ਲਈ ਚੰਡੀਗੜ੍ਹ ਪਹੁੰਚ ਰਹੇ ਕਿਸਾਨ ਆਗੂ ਖਨੌਰੀ ਬਾਰਡਰ ਤੋਂ ਐਂਬੂਲੈਂਸ ਰਾਹੀਂ ਆ ਰਹੇ ਡੱਲੇਵਾਲ। ਕੇਂਦਰ ਮੰਤਰੀ ਪ੍ਰਹਲਾਦ ਜੋਸ਼ੀ ਦੀ ਅਗਵਾਈ 'ਚ ਹੋਵੇਗੀ ਮੀਟਿੰਗ। ਦੁਬਾਰਾ ਅੰਮ੍ਰਿਤਸਰ 'ਚ ਹੀ ਲੈਂਡ ਕਰੇਗਾ ਡਿਪੋਰਟੇਸ਼ਨ ਵਾਲਾ ਜਹਾਜ਼। ਕੱਲ ਯੂਐਸ ਤੋਂ 119 ਹੋਰ ਭਾਰਤੀ ਪ੍ਰਵਾਸੀ ਹੋਣਗੇ ਡਿਪੋਰਟ। ਪਰਸੋਂ ਵੀ ਇੱਕ ਹੋਰ ਫਲਾਈਟ ਆ ਸਕਦੀ ਹੈ ਅੰਮ੍ਰਿਤਸਰ। India's Got latent ਸ਼ੋਅ ਵਿਵਾਦ ਵਿਚਾਲੇ ਕਾਮੇਡੀਅਨ ਜਸਪ੍ਰੀਤ ਸਿੰਘ ਖਿਲਾਫ ਕਾਰਵਾਈ ਦੀ ਮੰਗ। ਪੰਡਿਤ ਰਾਓ ਧਰੇਨਵਰ ਨੇ SGPC ਨੂੰ ਲਿਖੀ ਚਿੱਠੀ, ਕਿਹਾ ਜਸਪ੍ਰੀਤ ਨੇ ਸਾਰੇ ਸਿੱਖਾਂ ਦਾ ਕੀਤਾ ਅਪਮਾਨ। ਰਣਵੀਰ ਇਲਾਹਾਬਾਦੀਆ ਦੇ India's Got latent ਮਾਮਲੇ ਤੇ ਸੁਪਰੀਮ ਕੋਰਟ ਨੇ ਜਲਦ ਸੁਣਵਾਈ ਤੋਂ ਕੀਤਾ ਇਨਕਾਰ। ਰਣਵੀਰ ਨੇ ਸਾਰੀਆਂ FIRs ਨੂੰ ਜੋੜਨ ਦੀ ਕੀਤੀ ਸੀ ਮੰਗ। ਅੱਜ ਮੁੰਬਈ ਪੁਲਿਸ ਨੇ ਰਣਵੀਰ ਨੂੰ ਕੀਤਾ ਹੈ ਤਲਬ। HSGMC ਦੇ ਨਵੇਂ ਪ੍ਰਧਾਨ ਦੀ ਨਹੀਂ ਹੋ ਸਕੀ ਚੋਣ। ਝੀਂਡਾ ਬੋਲੇ ਕਾਨੂੰਨ ਨਾ ਹੋਣ ਕਰਕੇ ਨਹੀਂ ਚੁਣੇ ਜਾ ਸਕੇ ਨੋਮੀਨੇਟ ਮੈਂਬਰਸ। ਪਹਿਲਾਂ 49 ਮੈਂਬਰਸ ਹੋਣਗੇ ਪੂਰੇ, ਫਿਰ ਹੋਵੇਗੀ ਪ੍ਰਧਾਨ ਦੀ ਚੋਣ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ most controversial show India's Got Latent ਦੀ, ਕਿਉਂਕਿ India's Got latent ਸ਼ੋਅ ਦੇ ਮਾਮਲੇ 'ਚ ਹੁਣ Comadian Jaspreet ਸਿੰਘ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਪੰਡਿਤ ਰਾਓ ਧਰੇਨਵਰ ਨੇ SGPC ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ ਤੇ Comadian ਜਸਪ੍ਰੀਤ ਦੇ ਖਿਲਾਫ ਕਾਰਵਾਈ ਦੀ ਡਿਮਾਂਡ, ਮੰਗ ਕੀਤੀ ਗਈ ਹੈ ਪੰਡਿਤ ਰਾਓ ਧਰੇਨਵਰ ਦੇ ਵੱਲੋਂ। ਜਸਪ੍ਰੀਤ ਨੇ ਸਾਰੇ ਸਿੱਖਾਂ ਦਾ ਅਪਮਾਨ ਕੀਤਾ ਹੈ, ਪੰਡਿਤ ਰਾਓ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਜਸਪ੍ਰੀਤ ਦੀ ਸ਼ਬਦਾਵਲੀ ਸਿੱਖ ਸੱਭਿਆਚਾਰ ਦੇ ਖਿਲਾਫ ਹੈ। ਜੇ ਅਸੀਂ India's Got latent ਸ਼ੋਅ ਦਾ ਜ਼ਿਕਰ ਕਰੀਏ ਤੇ ਅੱਜ ਉਹ ਸ਼ੋਅ ਹੈ ਕਾਫੀ ਇਨਫੈਕਟ ਸਮੇਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕਿਸ ਤਰੀਕੇ ਨਾਲ ਅਸ਼ਲੀਲ ਟਿੱਪਣੀਆਂ ਇਸ ਪੂਰੇ ਸ਼ੋਅ ਦੇ ਦੌਰਾਨ ਕੀਤੀਆਂ ਗਈਆਂ ਤੇ ਹੁਣ ਕਿਤੇ ਨਾ ਕਿਤੇ Comadian ਜਸਪ੍ਰੀਤ ਸਿੰਘ ਦੀਆਂ ਵੀ ਜੋ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ 'ਚ ਵੱਧ ਸਕਦੀਆਂ ਨੇ, ਕਿਉਂਕਿ ਇੱਕ ਚਿੱਠੀ, ਇੱਕ ਲੈਟਰ ਪੰਡਿਤ ਰਾਓ ਧਰੇਨਵਰ ਦੇ ਵੱਲੋਂ SGPC ਨੂੰ ਲਿਖੀ ਗਈ ਹੈ। ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਡਿਮਾਂਡ ਕੀਤੀ ਗਈ ਹੈ, ਮੰਗ ਕੀਤੀ ਗਈ ਹੈ ਕਿ Comadian ਜਸਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਜਾਏ। ਜਸਪ੍ਰੀਤ ਦੇ ਸਾਰੇ ਸਿੱਖਾਂ ਦਾ ਅਪਮਾਨ ਕੀਤਾ, ਇਸ ਗੱਲ ਦਾ ਜ਼ਿਕਰ ਪੰਡਿਤ ਰਾਓ ਧਰੇਨਵਰ ਦੇ ਵੱਲੋਂ ਕੀਤਾ ਗਿਆ। ਕਿਸ ਤਰੀਕੇ ਨਾਲ ਜੋ ਸਾਰੇ ਹੀ ਸ਼ੋਅ ਦੇ ਜੱਜਸ ਨੇ ਉਹਨਾਂ ਤੇ ਇੱਕ ਕਾਰਵਾਈ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਅਸਮ 'ਚ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ FIR ਦਰਜ ਕੀਤੀ ਗਈ ਹੈ, ਗੁਹਾਟੀ 'ਚ ਵੀ FIR ਦਰਜ ਕੀਤੀ ਗਈ ਹੈ, ਜਿਸ ਸਭ ਦੇ ਚਲਦੇ ਜੇ ਅਸੀਂ ਜ਼ਿਕਰ ਕਰੀਏ ਤੇ ਸਮੇਂ ਰੈਨਾ ਦਾ ਵੀ ਪਹਿਲਾ ਸਟੇਟਮੈਂਟ, ਪਹਿਲਾ ਬਿਆਨ ਸਾਹਮਣੇ ਆਇਆ ਸੀ। ਸਮਾਂ ਰੈਨਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਡਾ ਸਿਰਫ ਮਕਸਦ ਸੀ ਲੋਕਾਂ ਨੂੰ ਹਸਾਣਾ, ਪਰ ਜਿਸ ਸਭ ਦੇ ਚਲਦੇ ਉਹਨਾਂ ਦੇ ਵੱਲੋਂ ਤਮਾਮ ਇਸ ਸ਼ੋਅ ਦੇ ਜਿੰਨੇ ਵੀ ਐਪੀਸੋਡ ਸੀ ਉਹਨਾਂ ਨੂੰ ਹਟਾ ਲਿਆ ਗਿਆ ਹੈ, ਜਿਸ ਸਭ ਦੇ ਚਲਦੇ ਮਹਾਰਾਸ਼ਟਰ ਕ੍ਰਾਈਮ ਬ੍ਰਾਂਚ ਵੀ ਇਸ ਪੂਰੇ ਮਾਮਲੇ ਦੀ ਗਹਿਨਤਾ ਦੇ ਨਾਲ ਜਾਂਚ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ, ਜਿਸ ਸਭ ਦੇ ਚਲਦੇ 30 ਤੋਂ ਵੱਧ ਮੁਲਜ਼ਮਾਂ ਦੇ ਖਿਲਾਫ FIR ਦਰਜ ਕੀਤੀ ਜਾ ਚੁੱਕੀ ਹੈ। ਸ਼ੋਅ 'ਚ ਜਿੰਨੇ ਵੀ ਜੋ ਮਹਿਮਾਨ ਆਏ ਸੀ ਉਹਨਾਂ ਤੋਂ ਵੀ ਪੁੱਛ ਪੜਤਾਲ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਏਗੀ। ਸ਼ੋਅ 'ਚ ਜਿੰਨੇ ਵੀ ਮੌਜੂਦ ਉੱਥੇ ਲੋਕ ਸੀ ਜੋ ਇਸ ਸ਼ੋਅ ਨੂੰ ਦੇਖ ਰਹੇ ਸੀ, ਉਹਨਾਂ ਨੂੰ ਵੀ ਗਵਾਹ ਦੇ ਤੌਰ ਤੇ ਉਹਨਾਂ ਦੇ ਬਿਆਨ ਵੀ ਪੁਲਿਸ ਦੇ ਵੱਲੋਂ ਦਰਜ ਕੀਤੇ ਜਾਣਗੇ। ਤੇ ਹੁਣ India's Got Latent show ਦੇ ਮਾਮਲੇ 'ਚ ਜਸਪ੍ਰੀਤ ਸਿੰਘ ਖੱਬੇ ਪਾਸੇ ਐਕਸਟ੍ਰੀਮ ਲੈਫਟ ਸਾਈਡ ਤੁਹਾਨੂੰ ਬੈਠੇ ਹੋਏ ਵਿਖਾਈ ਦੇ ਰਹੇ ਨੇ। ਉਹਨਾਂ ਦੇ ਬਿਲਕੁਲ ਹੀ ਨਾਲ ਅਪੂਰਵਾ ਮਖੀਜਾ ਬੈਠੇ ਹੋਏ ਨੇ। ਵਿਚਕਾਰ ਜੇ ਅਸੀਂ ਜ਼ਿਕਰ ਕਰੀਏ ਤੇ ਆਸ਼ੀਸ਼ ਚੰਚਲਾਨੀ ਬੈਠੇ ਹੋਏ ਨੇ, ਉਹਨਾਂ ਦੇ ਬਿਲਕੁਲ ਹੀ ਨਾਲ ਰਣਵੀਰ ਇਲਾਹਾਬਾਦੀਆ ਬੈਠੇ ਹੋਏ ਨੇ ਤੇ ਉਹਨਾਂ ਦੇ ਬਿਲਕੁਲ ਹੀ ਐਕਸਟ੍ਰੀਮ ਤੇ ਸਮੇਂ ਰੈਨਾ ਬੈਠੇ ਹੋਏ ਨੇ। ਆ ਸਾਰੇ ਹੀ ਜੋ ਤਮਾਮ ਜੱਜਸ ਬੈਠੇ ਹੋਏ ਨੇ, ਇਸ ਸ਼ੋਅ ਦੇ ਪ੍ਰੋਡਿਊਸਰ ਹਾਲਾਂਕਿ ਸਮੇਂ ਰੈਨਾ ਨੇ, ਉਹਨਾਂ ਦਾ ਵੀ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਇਸ ਬਾਬਤ ਆ ਚੁੱਕੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਜੋ ਵੀ ਪੁਲਿਸ ਦੀ ਜਾਂਚ ਹੋਏਗੀ, ਕਾਰਵਾਈ ਹੋਏਗੀ, ਉਹ ਪੂਰੇ ਤਰੀਕੇ ਨਾਲ ਕੋਆਪਰੇਟ ਕਰਨਗੇ। ਤੇ ਹੁਣ ਕਿਤੇ ਨਾ ਕਿਤੇ Comadian ਜਸਪ੍ਰੀਤ ਸਿੰਘ ਦੀਆਂ ਵੀ ਮੁਸ਼ਕਲਾਂ ਆਉਣ ਵਾਲੇ ਦਿਨਾਂ 'ਚ ਵੱਧ ਸਕਦੀਆਂ ਨੇ, ਕਿਉਂਕਿ ਪੰਡਿਤ ਰਾਓ ਧਰੇਨਵਰ ਨੇ SGPC ਨੂੰ ਇਸ ਬਾਬਤ ਇੱਕ ਚਿੱਠੀ ਲਿਖੀ ਹੈ। ਕਾਰਵਾਈ ਕਰਨ ਦੀ ਮੰਗ ਆਖੀ ਗਈ ਹੈ ਕਿ ਜਸਪ੍ਰੀਤ ਨੇ ਸਾਰੇ ਸਿੱਖਾਂ ਦਾ ਸਿਰ ਜੋ ਹੈ ਨੀਵਾਂ ਕਰ ਦਿੱਤਾ ਹੈ, ਅਪਮਾਨ ਕੀਤਾ ਹੈ। ਜਸਪ੍ਰੀਤ ਦੀ ਸ਼ਬਦਾਵਲੀ ਸਿੱਖ ਸੱਭਿਆਚਾਰ ਦੇ ਖਿਲਾਫ ਹੈ। ਇਸ ਗੱਲ ਦਾ ਜ਼ਿਕਰ ਪੰਡਿਤ ਰਾਓ ਧਰੇਨਵਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਨਾ ਗੁਰਚਰਨ ਗਰੇਵਾਲ ਜੋ ਨੇ ਫੋਨ ਲਾਈਨ ਤੇ ਜੁੜੇ ਹੋਏ ਨੇ, SGPC ਦੇ ਮੈਂਬਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਇੱਕ India's Got Latent ਸ਼ੋਅ ਹੈ, ਕਾਫੀ ਕੰਟਰੋਵਰਸ਼ੀਅਲ ਇਹਨਾਂ ਦਿਨਾਂ 'ਚ ਹੀ ਬਣਿਆ ਹੋਇਆ, ਜਿਸ ਸਭ ਦੇ ਚਲਦੇ ਜੋ ਸ਼ੋਅ ਦੇ ਜੱਜਸ ਨੇ ਉਹ ਕਿਸ ਤਰੀਕੇ ਨਾਲ ਡਾਰਕ ਕਾਮੇਡੀ ਕਰਦੇ ਨੇ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਾਰਵਾਈ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਉਸ 'ਚ ਇੱਕ ਸ਼ੋਅ ਦੇ ਜੱਜ ਵਾਂਗੂ ਪੇਸ਼ ਹੁੰਦੇ ਨੇ Comadian ਜਸਪ੍ਰੀਤ ਸਿੰਘ, ਸਿੱਖ ਚਿਹਰਾ ਨੇ। ਹਾਲਾਂਕਿ ਹੁਣ ਪੰਡਿਤ ਰਾਓ ਧਰੇਨਵਰ ਨੇ SGPC ਨੂੰ ਚਿੱਠੀ ਲਿਖੀ ਹੈ, ਡਿਮਾਂਡ ਕੀਤੀ ਹੈ, ਮੰਗ ਕੀਤੀ ਹੈ ਕਿ ਸਿੱਖਾਂ ਦਾ ਜੋ ਸਿਰ ਹੈ ਉਹ ਜਸਪ੍ਰੀਤ ਸਿੰਘ ਨੇ ਨੀਵਾਂ ਕਰ ਦਿੱਤਾ ਹੈ, SGPC ਕਾਰਵਾਈ ਕਰੇ।
ਦੇਖੋ, ਪੰਡਤ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਪੰਜਾਬੀ ਦੀ ਪ੍ਰਮੋਸ਼ਨ ਵਾਸਤੇ ਉਹ ਬਹੁਤ ਕੰਮ ਕਰ ਰਹੇ ਨੇ। ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ, ਉਹਨਾਂ ਤੇ ਅਸੀਂ ਜ਼ਰੂਰ ਗੌਰ ਵੀ ਕਰਾਂਗੇ, ਕਿਉਂਕਿ ਜਿਹੜੀ ਕੋਈ ਧਾਰਮਿਕ ਅਵਗਿਆ ਦੀ ਕੋਈ ਕਾਰਵਾਈ ਹੁੰਦੀ ਆ, ਉਹ ਅਵਗਿਆ ਦੀ ਕਾਰਵਾਈ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੱਲੋਂ ਹੀ ਕੀਤੀ ਜਾਂਦੀ ਹੈ। ਕੋਈ ਧਰਮ ਦੇ ਤੋਹੀਨ ਦੇ ਵਿੱਚ ਅਸੀਂ ਕੋਈ ਪ੍ਰਬੰਧਕੀ ਕੰਮਕਾਜ ਆ, ਅਸੀਂ ਉਹ 'ਚ ਕਰਾਂਗੇ, ਪਰ ਉਸ ਦਾ ਨੋਟਿਸ ਜ਼ਰੂਰ ਲਵਾਂਗੇ ਅਸੀਂ। ਅਸੀਂ ਅਥਾਰਟੀ ਨੂੰ ਕਰ ਸਕਦੇ ਹਾਂ, ਜਿਹੜੀ ਅਥਾਰਟੀ ਇਸ ਜਿਹੜਾ ਉਹ ਮੰਚ ਪ੍ਰਦਾਨ ਕਰਦੀ ਆ, ਅਸੀਂ ਉਹਨੂੰ ਇਸ ਗੱਲ ਲਈ ਚਿੱਠੀ ਲਿਖਾਂਗੇ, ਅਸੀਂ ਇਸ ਗੱਲ ਦੀ ਇਤਰਾਜ਼ ਜਤਾਵਾਂਗੇ। ਜਿਹੜੀ ਕੋਈ ਧਾਰਮਿਕ ਸਜ਼ਾ ਦੀ ਗੱਲ ਕਰਦੇ ਹੋ ਤੁਸੀਂ, ਉਹ ਅਕਾਲ ਤਖਤ ਸਾਹਿਬ ਕਰੇਗਾ। ਸੋ ਸ਼੍ਰੋਮਣੀ ਕਮੇਟੀ ਇਸ ਗੱਲ ਤੋਂ ਭੱਜਦੀ ਨਹੀਂ ਹੈ। ਸ਼੍ਰੋਮਣੀ ਕਮੇਟੀ ਤਾਂ ਹਮੇਸ਼ਾ ਹੀ ਜਿਹੜਾ ਸਿੱਖ ਦੇ ਬਾਰੇ ਦੇ ਵਿੱਚ ਚੁਟਕਲੇ ਆ ਰਹੇ ਸੀ ਜਾਂ ਕੋਈ ਵੀ ਸਿੱਖੀ ਕਿਰਦਾਰ ਦੇ ਵਿੱਚ ਕੋਈ ਗਲਤ ਗੱਲ ਕਰਦਾ, ਉਸ ਦੇ ਲਈ ਅਸੀਂ ਨੋਟਿਸ ਲੈਂਦੇ ਹਾਂ ਹਮੇਸ਼ਾ। ਸਰਕਾਰਾਂ ਨੂੰ ਵੀ, ਜਿਹੜੇ ਜਿਵੇਂ ਫਿਲਮਾਂ ਦੇ ਵਿੱਚ ਵੀ ਕੋਈ ਆਉਂਦੀ ਆ, ਉਹ ਸ਼੍ਰੋਮਣੀ ਕਮੇਟੀ ਆਪਣਾ ਬਣਦਾ ਫਰਜ਼ ਅਦਾ ਕਰਦੀ ਆ। ਅਸੀਂ ਧੰਨਵਾਦ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀ ਉਹਨਾਂ ਦੀ ਐਫਰਟਸ ਆ, ਉਸ ਐਫਰਟਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕੰਮ ਹੀ ਇਹ ਹੈ। ਸ਼੍ਰੋਮਣੀ ਕਮੇਟੀ ਬਣੀ ਇਸ ਕਰਕੇ ਆ ਕਿ ਸਿੱਖ ਹਿਰਦਿਆਂ ਤੇ ਜਦੋਂ ਵੀ ਕਦੇ ਚੋਟ ਆਉਂਦੀ ਆ ਤਾਂ ਉਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਸਰਕਾਰ ਤੱਕ, ਸਿਸਟਮ ਤੱਕ ਪਹੁੰਚ ਕਰਦੀ ਆ ਤੇ ਉਸ ਨੂੰ ਹੱਲ ਕਰਾਉਂਦੀ ਹੈ।
ਨਹੀਂ ਗਰੇਵਾਲ ਜੀ, ਕੀ ਇਸ ਪੂਰੇ ਮੁੱਦੇ ਨੂੰ ਗੰਭੀਰਤਾ ਨਾਲ ਲਿਆ ਜਾਏਗਾ? ਜੋ ਚਿੱਠੀ ਭੇਜੀ ਗਈ ਹੈ, ਕੀ ਤੁਹਾਡੇ ਨੋਟਿਸ 'ਚ ਹੈ? ਤੁਸੀਂ ਪੜ੍ਹੀ ਹੋ ਚਿੱਠੀ?
ਨਹੀਂ, ਮੈਂ ਪੜ੍ਹੀ ਨਹੀਂ ਜੀ, ਤੁਹਾਡੇ ਦੱਸਣ ਤੇ ਆ ਚਿੱਠੀ। ਵੇਖੋ, ਇੱਕ ਗੱਲ ਅਸੀਂ ਕਲੀਅਰ ਕਰ ਦਈਏ ਕਿ ਕੋਈ ਵੀ ਸਿੱਖੀ ਨੂੰ ਚੁਣੌਤੀ ਦੇਣ ਦਾ ਮੁੱਦਾ, ਉਸ ਨੂੰ ਗੰਭੀਰਤਾ ਨਾਲ ਹੀ ਲਿਆ ਜਾਂਦਾ।
ਇਹ ਗੱਲ ਵੱਖਰੀ ਹੈ ਕਿ ਜਿਹੜੀਆਂ ਸਰਕਾਰਾਂ ਵਾ ਜਾਂ ਕੋਈ ਸਿਸਟਮ ਹੈ ਜਿਹੜਾ, ਉਹਨਾਂ ਦੀ ਮਨਸ਼ਾ ਕੀ ਹੋਇਆ ਜਾਂ ਉਹ ਚਾਹੁੰਦੀਆਂ ਜਾਂ ਨਹੀਂ ਚਾਹੁੰਦੀਆਂ, ਪਰ ਸ਼੍ਰੋਮਣੀ ਕਮੇਟੀ ਹਰ ਮਸਲੇ ਨੂੰ ਜਿਹੜਾ ਸਿੱਖੀ ਦੇ ਉੱਤੇ ਵਾਰ ਦੇ ਤੌਰ ਤੇ ਸਮਝਿਆ ਜਾਂਦਾ, ਸਿੱਖੀ ਤੇ ਮਖੌਲ ਜਾਂ ਸਿੱਖੀ ਤੇ ਅਟੈਕ ਸਮਝਿਆ ਜਾਂਦਾ, ਉਸ ਨੂੰ ਹਰ ਗੱਲ ਨੂੰ ਗੰਭੀਰਤਾ ਨਾਲ ਹੀ ਲੈਂਦੀ ਆ। ਅਸੀਂ ਇਹ ਜਿਹੜੀ ਪੰਡਤ ਜੀ ਦੀ ਚਿੱਠੀ ਆ, ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਪੰਡਤ ਜੀ ਤੁਸੀਂ ਚਿੱਠੀ ਤਾਂ ਲਿਖੀ ਆ, ਤੁਹਾਡਾ ਧੰਨਵਾਦ ਆ, ਪਰ ਇਹ ਸਿਸਟਮ ਨੂੰ ਵੀ ਸਾਨੂੰ ਕਹਿਣਾ ਚਾਹੀਦਾ। ਇਸ ਸਿਸਟਮ ਦੇ ਖਿਲਾਫ ਸਾਨੂੰ ਸਰਕਾਰਾਂ ਕੋਲੇ ਵੀ ਜਿਹੜੇ ਸਾਡੇ ਜਿਹੜੇ ਮੰਤਰਾਲੇ ਆ ਉਹਨਾਂ ਕੋਲੇ ਵੀ ਤੁਸੀਂ ਪਹੁੰਚ ਕਰਨੀ ਚਾਹੀਦੀ ਆ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਕੋਲ ਪਹੁੰਚ ਕੀਤੀ ਮਾੜੀ ਗੱਲ ਆ, ਪਰ ਇਹ ਸਾਨੂੰ ਉਧਰਲੇ ਪਾਸੇ ਵੀ ਮੁਹਾਨ ਸਾਨੂੰ ਕਰਨਾ ਚਾਹੀਦਾ ਤਾਂ ਕਿ ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਨਾ ਭੱਜ ਸਕਣ ਜੀ।
ਗਰੇਵਾਲ ਜੀ, ਤੁਹਾਨੂੰ ਕੀ ਲੱਗਦਾ ਹੈ ਆਪਣੇ ਪੱਧਰ ਤੇ ਜੇ ਮੈਂ ਗੱਲ ਕਰਾਂ ਕਿ ਇਹੋ ਜਿਹੇ ਜੋ ਸ਼ੋਜ਼ ਨੇ ਉਹਨਾਂ ਤੇ ਬੈਨ ਲਗਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇੱਕੋ ਸੁਰ 'ਚ ਤਮਾਮ ਜੋ ਕਲਾਕਾਰ ਨੇ ਐਸੀ ਗੱਲ ਦਾ ਜ਼ਿਕਰ ਵਾਰ-ਵਾਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਕਾਰਵਾਈ ਤਾਂ ਹੋਣੀ ਚਾਹੀਦੀ ਆ, ਉਹਨਾਂ ਨੂੰ ਮਸ਼ਹੂਰ ਤਾਂ ਜਿਹੜਾ ਮੀਡੀਆ ਹੀ ਕਰ ਰਿਹਾ ਨਾ, ਉਹਨਾਂ ਨੇ ਤਾਂ ਇੱਕ ਵਾਰ ਕਹਿਤਾ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਇਹ ਜਿਹੜਾ ਕੰਟੈਂਟ ਪਰੋਸਿਆ ਜਾ ਰਿਹਾ, ਇਹ ਤੁਹਾਡੇ ਸਮਾਜ ਵਾਸਤੇ ਬਹੁਤ ਮਾੜਾ ਵਾ ਤੇ ਉਸ ਨੂੰ ਅਸੀਂ ਬਾਰ-ਬਾਰ ਚਲਾ ਕੇ ਉਹਦੇ ਤੇ ਕਿਉਰਿਓਸਿਟੀ ਪੈਦਾ ਕਰ ਰਹੇ ਹਾਂ, ਬਹੁਤ ਕੁਝ ਹੋ ਰਿਹਾ, ਤਾਂ ਸਰਕਾਰ ਨੂੰ ਸਖਤ ਕਾਨੂੰਨ ਬਣਨੇ ਚਾਹੀਦੇ ਆ।
ਗਰੇਵਾਲ ਜੀ, ਪਰ ਜੋ ਸ਼ੋਅ ਦੇ ਜੱਜਿਸ ਨੇ ਉਹ ਕਹਿ ਰਹੇ ਨੇ ਕਿ ਅਸੀਂ ਲੋਕਾਂ ਨੂੰ ਹਸਾ ਰਹੇ ਹਾਂ।
ਉਹ ਤਾਂ ਚਲੋ ਲੋਕ ਆਪੇ ਹੀ ਇਸ ਦਾ ਨਿਰਣਾ ਕਰ ਲੈਣਗੇ ਤੇ ਲੋਕਾਂ ਨੇ ਕਰ ਲਿਆ ਕਿ ਉਹ ਹਸਾਉਣ ਦੇ ਵਿੱਚ ਕੀ ਪਰੋਸ ਰਹੇ ਨੇ, ਉਹ ਕਿੰਨੀ ਅਸ਼ਲੀਲਤਾ ਪਰੋਸ ਰਹੇ ਨੇ ਤੇ ਕਿੱਡੀ ਕਿੱਡੀ ਮਤਲਬ ਉਹਦੇ 'ਚ ਉਹ ਜਿਹੜੀ ਗੱਲ ਕਰ ਰਹੇ ਨੇ ਉਹ ਬਹੁਤ ਹੀ ਮਾੜੀ ਆ, ਸਾਡੇ ਅਸੱਭਿਅਕ ਆ। ਮਤਲਬ ਸੰਸਕ੍ਰਿਤਕ ਦੇਸ਼ ਅਸੀਂ ਕਹਿੰਦੇ ਆ ਇਹਨੂੰ, ਇਹ ਬਹੁਤ ਅਸੱਭਿਅਕ ਗੱਲਾਂ ਉੱਤੇ ਹੋ ਰਹੀਆਂ ਜਿਹੜੀਆਂ ਕਿ ਮੀਡੀਆ ਪਲੇਟਫਾਰਮਾਂ ਤੇ ਨਹੀਂ ਹੋਣੀਆਂ ਚਾਹੀਦੀਆਂ, ਕਿਸੇ ਵੀ ਤਰ੍ਹਾਂ ਨਹੀਂ ਹੋਣੀ।
ਜੀ, ਜੇ ਗਰੇਵਾਲ ਜੀ, ਜੇ ਕੋਈ ਐਕਸ਼ਨ SGPC ਲੈਂਦੀ ਹੈ ਤੇ ਕਿਸ ਤਰੀਕੇ ਦਾ ਐਕਸ਼ਨ ਹੋ ਸਕਦਾ ਹੈ ਜਸਪ੍ਰੀਤ ਸਿੰਘ ਤੇ?
ਜੀ ਵੇਖੋ, ਅਸੀਂ ਤਾਂ ਉਹਨਾਂ ਨੂੰ ਜਿਹੜੇ ਲੋਕ ਜਿਹੜੇ ਪਲੇਟਫਾਰਮ ਨੇ ਇਹ ਚੀਜ਼ ਕੀਤੀ ਆ ਤੇ ਅਸੀਂ ਤਾਂ ਉਸ ਨੂੰ ਇਸ ਗੱਲ ਲਈ ਚੇਤੰਨ ਕਰਾਂਗੇ, ਉਸ ਨੂੰ ਨੋਟਿਸ ਭੇਜਾਂਗੇ, ਉਸ ਤੇ ਉਸ ਨੂੰ ਇਹ ਗੱਲ ਕਹਾਂਗੇ। ਤਾਂ ਇਹ ਅਸੀਂ ਪਹਿਲਾ ਫਰਜ਼ ਤਾਂ ਇਹੀ ਹੁੰਦਾ ਨਾ ਜੀ ਪੱਤਰਾਚਾਰ ਰਾਹੀਂ ਉਸ ਨੂੰ ਇਸ ਗੱਲ ਲਈ ਅਗਾਹ ਕਰਾਉਣਾ।
ਜੀ ਜੀ
ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਗੁਰਚਰਨ ਗਰੇਵਾਲ SGPC ਦੇ ਮੈਂਬਰ ਸਾਡੇ ਨਾਲ ਜੁੜੇ। ਹਾਲਾਂਕਿ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਸਾਨੂੰ ਚਿੱਠੀ ਮਿਲੀ ਹੈ, ਹਾਲਾਂਕਿ ਉਸ ਨੂੰ ਗੰਭੀਰਤਾ ਨਾਲ ਵਿਚਾਰਿਆ ਜਾਏਗਾ, ਜੇ ਉਹਨਾਂ ਨੂੰ ਕੁਝ ਲੱਗਦਾ ਹੈ ਤੇ ਨੋਟਿਸ ਜਸਪ੍ਰੀਤ ਸਿੰਘ ਨੂੰ ਵੀ ਜਾਰੀ ਕੀਤਾ ਜਾਏਗਾ। ਪਰ ਜਿਸ ਸਭ ਦੇ ਚਲਦੇ ਉਸ ਗੱਲ ਦਾ ਵੀ ਜ਼ਿਕਰ ਵਾਰ-ਵਾਰ ਕਰਦੇ ਹੋਏ ਨਜ਼ਰ ਆਏ ਕਿ ਸਰਕਾਰਾਂ ਨੂੰ, ਗਵਰਨਮੈਂਟ ਨੂੰ ਇਸ ਪੂਰੀ ਗੱਲ ਦਾ ਨੋਟਿਸ ਲੈਣਾ ਚਾਹੀਦਾ ਹੈ ਕਿ ਕੀ ਕੁਝ ਲੋਕਾਂ ਨੂੰ ਅਸ਼ਲੀਲ ਕਾਮੇਡੀ ਦੇ ਤੌਰ ਤੇ ਪਰੋਸਿਆ ਜਾ ਰਿਹਾ ਹੈ। ਤੇ ਹੁਣ ਕਾਮੇਡੀਅਨ ਜਸਪ੍ਰੀਤ ਸਿੰਘ ਦੀਆਂ ਜੋ ਮੁਸ਼ਕਲਾਂ ਨੇ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਸਕਦੇ ਨੇ, ਕਿਉਂਕਿ ਪੰਡਿਤ ਰਾਓ ਧਰੇਨਵਰ ਨੇ SGPC ਨੂੰ ਇੱਕ ਚਿੱਠੀ ਲਿਖੀ ਹੈ। SGPC ਜੋ ਮੈਂਬਰ ਸਾਡੇ ਨਾਲ ਜੁੜੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਅੱਜ ਚਿੱਠੀ ਭੇਜੀ ਗਈ ਹੈ ਗਹਿਨਤਾ ਦੇ ਨਾਲ ਉਸ ਤੇ ਵਿਚਾਰ ਕੀਤਾ ਜਾਏਗਾ ਤੇ ਬਣਦੀ ਕਾਰਵਾਈ ਜੋ ਹੈ ਨੋਟਿਸ ਜਸਪ੍ਰੀਤ ਸਿੰਘ ਨੂੰ ਜ਼ਰੂਰ ਭੇਜਿਆ ਜਾਏਗਾ। ਤੇ ਐਕਸਟ੍ਰੀਮ ਲੈਫਟ ਤੇ ਜਸਪ੍ਰੀਤ ਸਿੰਘ ਨਜ਼ਰ ਆ ਰਹੇ ਨੇ। ਤਮਾਮ ਤਸਵੀਰਾਂ ਸ਼ੋਅ ਦੇ ਜੱਜ ਦੇ ਤੌਰ ਤੇ ਉੱਥੇ ਬੈਠੇ ਹੋਏ ਸੀ। ਅਪੂਰਵਾ ਮਖੀਜਾ ਉਹਨਾਂ ਦੇ ਨਾਲ ਹੀ ਬੈਠੇ ਹੋਏ ਨੇ, ਉਹਦੇ ਨਾਲ ਆਸ਼ੀਸ਼ ਚੰਚਲਾਨੀ, ਉਹਨਾਂ ਦੇ ਬਿਲਕੁਲ ਹੀ ਨਾਲ ਰਣਵੀਰ ਇਲਾਹਾਬਾਦੀਆ, ਉਹਨਾਂ ਦੇ ਬਿਲਕੁਲ ਹੀ ਨਾਲ ਸਮੇ ਰੈਣਾ। ਆ ਪੰਜ ਜੋ ਹੈ ਐਜ਼ ਅ ਜੱਜ ਉੱਥੇ ਮੌਜੂਦ ਸੀ, ਜਿਸ ਸਭ ਦੇ ਚਲਦੇ ਅਸ਼ਲੀਲਤਾ ਉੱਥੇ ਪਰੋਸੀ ਜਾ ਰਹੀ ਸੀ। ਦੱਸ ਦਈਏ ਕਿ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕਲਾਕਾਰਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਕਿ ਇੱਕੋ ਹੀ ਸੁਰ 'ਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਸ਼ੋਅ ਦੇ ਤਮਾਮ ਜੋ ਪ੍ਰੋਡਿਊਸਰਸ, ਜੱਜਸ ਉੱਥੇ ਮੌਜੂਦ ਸੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ। ਹਾਲ ਫਿਲਹਾਲ 'ਚ ਅਸੀਂ ਵੇਖਿਆ ਤੇ ਕਿਸ ਤਰੀਕੇ ਨਾਲ ਜੋ ਲੋਕ ਨੇ ਰਣਵੀਰ ਇਲਾਹਾਬਾਦੀਆ ਨੂੰ ਵੀ ਕੰਡੈਮ ਕਰ ਰਹੇ ਨੇ। ਤੇ India's Got latent ਸ਼ੋਅ ਦਾ ਪੂਰੇ ਮਾਮਲੇ 'ਚ ਕਾਮੇਡੀਅਨ ਜਸਪ੍ਰੀਤ ਸਿੰਘ ਦੀਆਂ ਵੀ ਜੋ ਮੁਸ਼ਕਲਾਂ ਨੇ ਆਉਣ ਵਾਲੇ ਦਿਨਾਂ 'ਚ ਵੱਧ ਸਕਦੀਆਂ ਨੇ, ਜਿਸ ਸਭ ਦੇ ਚਲਦੇ ਮਹਾਰਾਸ਼ਟਰ ਕ੍ਰਾਈਮ ਬ੍ਰਾਂਚ ਦੇ ਵੱਲੋਂ ਜੋ ਕਾਰਵਾਈ ਹੈ, ਜਾਂਚ ਪੜਤਾਲ ਹੈ, ਇਸ ਪੂਰੇ ਮਸਲੇ ਤੇ ਲਗਾਤਾਰ ਜਾਰੀ ਹੈ।
ਇੱਕ ਪੱਗ ਪਹਿਨ ਕੇ ਬੈਠਾ ਹੈ ਸਰਦਾਰ ਜਸਪ੍ਰੀਤ ਸਿੰਘ, ਜੋ ਪੱਗ ਦੀ ਬੇਅਦਬੀ ਕਰਦੇ ਹੋਏ, ਪੱਗ ਦੀ ਬੇਇੱਜ਼ਤੀ ਕਰਦੇ ਹੋਏ ਅਜਿਹੇ ਸ਼ੋਅ ਦੇ ਵਿੱਚ ਔਰਤ ਬਾਰੇ ਗਲਤ ਟਿੱਪਣੀ ਕਰਦੇ ਨੇ। ਇਸ ਲਈ ਮੈਂ ਪੱਗ ਦੀ ਸਨਮਾਨ ਨੂੰ ਬਰਕਰਾਰ ਰੱਖਦੇ ਹੋਏ ਮੈਂ SGPC ਨੂੰ ਇੱਕ ਖਤ ਵੀ ਲਿਖਿਆ ਹੈ, SGPC ਪ੍ਰਧਾਨ ਸਾਹਿਬ ਨੂੰ।
ਤੇ ਸਾਡੇ ਨਾਲ ਮਲਕੀਤ ਰੌਣੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਜਿਸ ਤਰੀਕੇ ਨਾਲ India's Got latent ਸ਼ੋਅ ਨੂੰ ਲੈ ਕੇ ਪੂਰੀ ਕੰਟਰੋਵਰਸੀ ਬਣੀ ਹੋਈ ਹੈ, ਤੁਹਾਨੂੰ ਕੀ ਕੁਝ ਲੱਗਦਾ ਹੈ ਕਿ ਕੀ ਕੁਝ ਕਾਰਵਾਈ ਇਹਨਾਂ ਤਮਾਮ ਜੱਜਸ ਤੇ ਕੀਤੀ ਜਾਣੀ ਚਾਹੀਦੀ ਹੈ? ਹਾਲ ਫਿਲਹਾਲ ਚ ਪੰਡਿਤ ਰਾਓ ਧਰੇਨਵਰ ਨੇ ਵੀ ਇੱਕ ਚਿੱਠੀ SGPC ਨੂੰ ਲਿਖੀ ਹੈ, ਮੰਗ ਕੀਤੀ ਹੈ, ਡਿਮਾਂਡ ਕੀਤੀ ਹੈ ਕਿ ਜਸਪ੍ਰੀਤ ਸਿੰਘ ਨੇ ਸਿੱਖਾਂ ਦਾ ਸਿਰ ਸ਼ਰਮ ਨਾਲ ਨੀਵਾਂ ਕਰ ਦਿੱਤਾ ਹੈ ਤੇ ਬਣਦੀ ਕਾਰਵਾਈ ਕੀਤੀ ਜਾਏ।
ਬਹੁਤ ਮਿਹਰਬਾਨੀ ਜੀ ਮੈਨੂੰ ਨਾਲ ਜੋੜਨ ਲਈ।
ਜੀ।
ਪਰ ਅਸੀਂ ਇਹ ਮਹਿਸੂਸ ਕਰਦੇ ਹਾਂ, ਵੈਸੇ ਤਾਂ ਪਹਿਲੀ ਗੱਲ ਇਹ ਸ਼ੋਅ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਸੀ ਹੋਣੀ ਚਾਹੀਦੀ, ਬਹੁਤ ਗਲਤ ਗੱਲ ਹੈ।
ਹੂੰ ਹੂੰ
ਸਾਨੂੰ ਆਪਣੀ ਮਰਿਆਦਾ ਦਾ ਕੋਈ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਟੈਲੀਵਿਜ਼ਨ ਨਾਲ ਜੁੜਿਆ ਸ਼ੋਅ ਹੈ, ਫੈਮਿਲੀ ਬੈਠੀ ਦੇਖਦੀ ਹੈ ਸ਼ੋਅ ਇਹ।
ਹੂੰ
ਤੁਹਾਡੇ ਕੋਲੇ ਹੋਰ ਬਹੁਤ ਸਾਰੀਆਂ ਸਾਈਟਸ ਨੇ ਜੇ ਤੁਸੀਂ ਕੋਈ ਇਹੋ ਜਿਹੇ ਕੰਮ ਕਰਨੇ ਨੇ, ਪਰ ਤੁਸੀਂ ਇਹ ਇੱਕ ਜ਼ਿੰਮੇਵਾਰੀ ਦਾ ਕੰਮ ਹੁੰਦਾ ਕਿਸੇ ਲਈ ਕੁਝ ਵੀ ਕੋਈ ਚੀਜ਼ ਬਣਾਉਣੀ, ਕੋਈ ਫਿਲਮ ਬਣਾਉਣੀ, ਕੋਈ ਸੀਰੀਅਲ ਬਣਾਉਣਾ, ਕੋਈ ਟੀਵੀ ਸ਼ੋਅ ਪੇਸ਼ ਕਰਨਾ।
ਹੂੰ ਹੂੰ
ਮੈਂ ਸਮਝਦਾ ਅਸੀਂ ਜ਼ਿੰਮੇਵਾਰ ਲੋਕ ਹਾਂ। ਸੋ ਬੀਇੰਗ ਇਨਸਾਨ ਅਸੀਂ ਚਾਹੇ ਕਿਸੇ ਧਰਮ ਨਾਲ ਵੀ ਜੁੜੇ ਹੋਈਏ, ਉਹ ਇੱਕ ਮੁੰਡਾ ਸਰਦਾਰ ਹੈ, ਪੱਗ ਬੰਨ੍ਹ ਕੇ ਜੇ ਕੋਈ ਇਹੋ ਜਿਹੀ ਚੀਜ਼ ਦਾ ਪਾਰਟ ਬਣਦਾ ਤਾਂ ਵੈਰੀ ਬੈਡ ਗੱਲ ਹੈ, ਗਲਤ ਗੱਲ ਹੈ, ਨਹੀਂ ਹੋਣੀ ਚਾਹੀਦੀ ਸੀਗੀ।
ਹੂੰ
ਸੋ ਇਹ ਗੱਲਾਂ ਅਸੀਂ ਕਿਉਂਕਿ ਸਿਨੇਮੇ ਦੇ ਰਾਹੀਂ, ਟੈਲੀਵਿਜ਼ਨ ਦੇ ਰਾਹੀਂ ਆਪਾਂ ਨੇ ਚੀਜ਼ਾਂ ਲੋਕਾਂ ਨੂੰ ਕੋਈ ਸੇਧ ਦੇਣੀ ਹੁੰਦੀ, ਕੋਈ ਚੰਗੀਆਂ ਚੀਜ਼ਾਂ ਦੇ ਕੇ ਜਾਣੀਆਂ ਹੁੰਦੀਆਂ ਨੇ। ਸੋ ਇਹ ਗਲਤ ਮਾਮਲਾ ਹੈ ਜੀ, ਇਹਦੇ ਵਿੱਚ ਨਹੀਂ ਸੀ ਹੋਣਾ ਚਾਹੀਦਾ ਇਹ। ਸੋ ਸਾਨੂੰ ਪਰਿਵਾਰ ਦੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਹੈ, ਸਾਨੂੰ ਆਪਣੀ ਕੌਮ ਦਾ, ਆਪਣੇ ਧਰਮ ਦਾ ਖਿਆਲ ਰੱਖਣਾ ਚਾਹੀਦਾ ਹੈ, ਸਾਨੂੰ ਹਿਊਮਨ ਬੀਇੰਗ, ਇਨਸਾਨੀਅਤ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਹੋ ਜਿਹੀਆਂ ਚੀਜ਼ਾਂ ਪਰੋਸ ਰਹੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸੀ।
ਨਹੀਂ, ਤੁਸੀਂ ਸਹਿਮਤ ਹੋ ਕਿ SGPC ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜਸਪ੍ਰੀਤ ਸਿੰਘ ਦੇ ਖਿਲਾਫ?
SGPC ਨੂੰ ਚਾਹੀਦਾ ਜੀ, ਕਿਉਂਕਿ ਹਿਊਮਨ ਬੀਇੰਗ ਇਹੋ ਜਿਹੀਆਂ ਚੀਜ਼ਾਂ ਤੇ ਜੇਕਰ ਰੋਕ ਨਹੀਂ ਲੱਗਦੀ, ਫਿਰ ਅੱਗੇ ਹੋਰ ਚੀਜ਼ਾਂ ਵੱਧਦੀਆਂ ਨੇ। ਅਸੀਂ ਹੋਰ ਚੀਜ਼ਾਂ ਦਾ, ਅਸੀਂ ਕਿਹੜੀਆਂ ਚੀਜ਼ਾਂ ਦੇ ਫੈਲਾਅ ਲਈ ਕੰਮ ਕਰਨਾ, ਸਾਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। SGPC ਨੂੰ ਇਸ ਗੱਲ ਦਖਲ ਦੇਣਾ ਚਾਹੀਦਾ ਸੀਗਾ।
ਮਲਕੀਤ ਜੀ, ਇਹੋ ਜਿਹੇ ਸ਼ੋਜ਼ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਕਿਉਂਕਿ ਇੱਕੋ ਹੀ ਸੁਰ 'ਚ ਤਮਾਮ ਕਲਾਕਾਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕੀਤਾ ਜਾ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ, ਬਣਦੀ ਕਾਰਵਾਈ ਇਹਨਾਂ ਤਮਾਮ ਜੱਜਸ ਤੇ ਕੀਤੀ ਜਾਣੀ ਚਾਹੀਦੀ ਜੋ ਸ਼ੋਅ ਦੇ ਜੱਜ ਨੇ।
ਬਿਲਕੁਲ, ਉਹ ਸ਼ੋਅ ਦੇ ਵਿੱਚ ਜੱਜ ਨੇ, ਸ਼ੋਅ ਦੇ ਜਿਹੜੇ ਬਣਾਉਣ ਵਾਲੇ ਨੇ, ਸ਼ੋਅ ਨੂੰ ਜਿਹੜੇ ਡਿਜ਼ਾਈਨ ਕਰਨ ਵਾਲੇ ਲੋਕ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸੀਗੀ, ਕਿਉਂਕਿ ਇਹ ਜਿਹੜਾ ਮਸਲਾ ਹੈ ਨਾ ਜੀ, ਇਹ ਸਾਡੀਆਂ ਪਰਿਵਾਰਾਂ ਨਾਲ ਜੁੜਿਆ ਹੋਇਆ ਮਸਲਾ ਹੈ, ਸਾਡੇ ਲੋਕਾਂ ਦੇ ਨਾਲ ਜੁੜਿਆ ਹੋਇਆ ਮਸਲਾ, ਸਾਡੇ ਬੱਚਿਆਂ ਨਾਲ ਜੁੜਿਆ ਹੋਇਆ ਮਸਲਾ ਹੈ, ਲੋਕਾਂ ਦੇ ਘਰਾਂ ਤੱਕ ਪਹੁੰਚਣ ਵਾਲਾ ਮਸਲਾ ਹੈ, ਕਿਉਂਕਿ ਟੈਲੀਵਿਜ਼ਨ ਲੋਕਾਂ ਦੇ ਘਰ ਤੱਕ ਪਹੁੰਚਦਾ ਹੈ, ਤੁਹਾਡੇ ਬੈੱਡਰੂਮ ਦੇ ਵਿੱਚ ਤੁਹਾਡਾ ਟੀਵੀ ਲੱਗਿਆ ਹੁੰਦਾ ਹੈ, ਤੁਸੀਂ ਉੱਥੇ ਤੱਕ ਦੇਖਣ ਵਾਲਾ ਮਸਲਾ ਹੈ। ਸੋ ਇਹ ਜਿਹੜੇ ਛੋਟੇ ਬੱਚਿਆਂ ਤੇ ਤਾਂ ਕੀ ਅਸਰ ਹੈ, ਸਾਡੀ ਜਨਰੇਸ਼ਨ ਤੇ ਤਾਂ ਕੀ ਅਸਰ ਹੈ, ਸਾਡੀ ਸਭਿਅਤਾ ਤੇ ਤਾਂ ਕੀ ਅਸਰ ਹੈ। ਅਸੀਂ ਇੱਕ ਇਹੋ ਜਿਹੇ ਕਲਚਰ ਨੂੰ ਬਿਲੋਂਗ ਕਰਨ ਵਾਲੇ ਲੋਕ ਆ, ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਲੋਕ ਆ। ਮੈਂ ਸਮਝਦਾ ਕਿ ਇਹੋ ਜਿਹੇ ਸ਼ੋਆਂ ਦਾ ਐਪਰੀਸ਼ੀਏਟ ਹੋਣਾ ਬਹੁਤ ਗਲਤ ਹੈ, ਇਹ ਨਹੀਂ ਹੋਣੇ ਚਾਹੀਦੇ। ਅਸੀਂ ਇਹਨਾਂ ਚੀਜ਼ਾਂ ਦੇ ਪ੍ਰਸਾਰ ਪ੍ਰਚਾਰ ਲਈ ਚੀਜ਼ਾਂ ਨਹੀਂ ਸੀ ਬਣਾਈਆਂ। ਸੋ ਜੇ ਤੁਹਾਡੇ ਕੋਲ ਵਿਗਿਆਨ ਦੀ ਇਹ ਉੱਤਮ ਕਾਢ ਹੈ, ਤੁਸੀਂ ਇਹਨੂੰ ਚੰਗੀਆਂ ਚੀਜ਼ਾਂ ਦੇ ਪ੍ਰਚਾਰ ਲਈ ਇਹਨੂੰ ਯੂਜ਼ ਕਰਨਾ ਚਾਹੀਦਾ ਸੀ।
ਮਲਕੀਤ ਜੀ, ਜੋ ਸ਼ੋਅ ਦੇ ਪ੍ਰੋਡਿਊਸਰ ਨੇ ਸਮੇਂ ਰੈਨਾ, ਉਹ ਕਹਿੰਦੇ ਨੇ ਕਿ ਸਾਡਾ ਮਕਸਦ ਸਿਰਫ ਲੋਕਾਂ ਨੂੰ ਹਸਾਉਣਾ ਹੈ, ਇਸ ਕਰਕੇ ਸਾਡੇ ਵੱਲੋਂ ਹਸਾਉਣ ਦੇ ਨਾਮ ਤੇ ਡਾਰਕ ਕਾਮੇਡੀ ਕੀਤੀ ਜਾ ਰਹੀ ਸੀ।
ਨਹੀਂ ਜੀ, ਇਹ ਮਤਲਬ ਐਂਟਰਟੇਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਨੂੰ ਚੱਕ ਕੇ ਕੁਝ ਵੀ ਪਰੋਸ ਦਿਓ। ਇਹਦੇ ਵਿੱਚ ਬਕਾਇਦਾ ਜਦੋਂ ਕੋਈ ਸਕ੍ਰਿਪਟ ਪਾਸ ਹੁੰਦੀ ਹੈ, ਜਦੋਂ ਪਹਿਲਾਂ ਲਿਖੀ ਜਾਂਦੀ ਹੈ, ਉਹਨੂੰ ਮਤਲਬ ਟੈਲੀਕਾਸਟ ਕਰਨ ਤੋਂ ਪਹਿਲਾਂ, ਉਹਨੂੰ ਸ਼ੂਟ ਕਰਨ ਤੋਂ ਪਹਿਲਾਂ ਉਹਨੂੰ ਬਹੁਤ ਵਾਰ ਵਾਚਿਆ ਜਾਂਦਾ। ਬਹੁਤ ਸਾਰੇ ਦੇਖਣ ਲੋਕ ਨੇ, ਬਹੁਤ ਸਾਰੇ ਕ੍ਰੀਏਟਿਵ ਹੈਡ ਹੁੰਦੇ ਨੇ ਜਿਹੜੇ ਉਹ ਚੀਜ਼ ਨੂੰ ਦੇਖਦੇ ਨੇ। ਸੋ ਅਸੀਂ ਸਮਝਦੇ ਹਾਂ ਕਿ ਉਹ ਚੀਜ਼ ਉੱਥੇ ਹੀ ਕਰ ਦੇਣੀ ਚਾਹੀਦੀ ਸੀ ਪਹਿਲਾਂ, ਜਦੋਂ ਲੋਕਾਂ ਦੇ ਸਾਹਮਣੇ ਆਈ ਹੋਊਗੀ। ਪਰ ਤੁਸੀਂ ਹੋ ਸਕਦਾ ਉਹਨਾਂ ਨੂੰ ਕੋਈ ਇਹ ਗੱਲ ਦਾ ਫਰਕ ਨਾ ਲੱਗਦਾ ਹੋਵੇ ਬਣਾਉਣ ਵਾਲਿਆਂ ਨੂੰ, ਪਰ ਮੈਂ ਸਮਝਦਾ ਜਿਨ੍ਹਾਂ ਲੋਕਾਂ ਕੋਲ ਚੀਜ਼ ਜਾਣੀ ਹੈ, ਬਣ ਕੇ ਪ੍ਰੋਡਕਟ ਬਣ ਕੇ ਜਾਣਾ ਹੈ, ਉਹਨਾਂ ਲੋਕਾਂ ਲਈ ਤਾਂ ਬਹੁਤ ਫਰਕ ਹੈ ਨਾ। ਅਸੀਂ ਕੋਈ ਵੀ ਸਮਾਜ ਦੇ ਵਿੱਚ ਪ੍ਰੋਡਕਟ ਤਿਆਰ ਕਰਦੇ ਹਾਂ, ਕੋਈ ਖਾਣ ਪੀਣ ਵਾਲੀ ਵਸਤੂ ਵੀ ਤਿਆਰ ਕਰਦੇ ਹਾਂ, ਤਾਂ ਇੱਕ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਤੁਹਾਡਾ ਸ਼ੋਅ ਦੇਖ ਕੇ ਤਾਂ ਬਹੁਤ ਸਾਰੇ ਲੋਕਾਂ ਨੇ
ਤੁਹਾਨੂੰ ਲੱਗਦਾ ਹੈ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਕਿਤੇ ਨਾ ਕਿਤੇ ਦੁਰਵਰਤੋਂ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ?
ਵੱਡੇ ਪੱਧਰ ਤੇ ਦੁਰਵਰਤੋਂ ਹੈ ਜੀ, ਹੋਰ ਕੀ ਹੈ, ਇਹ ਦੁਰਵਰਤੋਂ ਹੀ ਹੈ। ਇਸ ਗੱਲ ਦੀ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਂ ਸਮਝਦਾ ਕਿ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੈ। ਇਸ ਕੋਈ ਸ਼ੋਅ ਬਣਾ ਕੇ ਪਬਲਿਕ ਕਰਨਾ ਇੱਕ ਤੁਹਾਡੀ ਜ਼ਿੰਮੇਵਾਰੀ ਹੈ ਸ਼ੋਅ ਬਣਾਉਣ ਵਾਲਿਆਂ ਦੀ ਕਿ ਅਸੀਂ ਲੋਕਾਂ ਨੂੰ ਕੀ ਦੇ ਰਹੇ ਹਾਂ। ਉਹ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈ ਜੀ ਇਹ। ਸਰਾਸਰ ਉਹਦੇ ਲਈ ਗੁਨਾਹਗਾਰ ਨੇ ਜੀ ਇਹ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਮਲਕੀਤ ਰੌਣੀ ਪੰਜਾਬੀ ਅਦਾਕਾਰ ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਵੀ ਡਿਮਾਂਡ, ਮੰਗ ਜੋ ਹੈ ਕੀਤੀ ਜੇ ਕਹਿ ਰਹੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸਾਡੇ ਨਾਲ ਇੰਦਰਜੀਤ ਨਿੱਕੂ, ਪੰਜਾਬੀ ਇੰਡਸਟਰੀ ਦੇ ਕਲਾਕਾਰ, ਸਿੰਗਰ ਸਾਡੇ ਨਾਲ ਜੁੜੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਜੋ ਤੁਹਾਨੂੰ ਪਤਾ ਹੀ ਹੋਣੀ ਹੈ ਕਿ India's Got latent ਸ਼ੋਅ ਨੂੰ ਲੈ ਕੇ ਜੋ ਕੰਟਰੋਵਰਸੀ ਚੱਲ ਰਹੀ ਹੈ, ਤੇ ਹੁਣ ਪੰਡਿਤ ਰਾਓ ਧਰੇਨਵਰ ਨੇ SGPC ਨੂੰ ਇੱਕ ਚਿੱਠੀ ਲਿਖੀ ਹੈ, ਕਿਹਾ ਹੈ ਕਿ ਜਸਪ੍ਰੀਤ ਸਿੰਘ ਜੋ ਬਤੌਰ ਸ਼ੋਅ ਦੇ ਜੱਜ ਤੇ ਉੱਥੇ ਮੌਜੂਦ ਸੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਉਹਨਾਂ ਨੇ ਸਿੱਖਾਂ ਦਾ ਸਿਰ ਸ਼ਰਮ ਨਾਲ ਨੀਵਾਂ ਕਰ ਦਿੱਤਾ।
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।
ਔਰ ਦੂਜੀ ਗੱਲ, ਇਹ ਇਕੱਲੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ। ਤੁਸੀਂ ਅੱਜ ਕੱਲ੍ਹ ਦੇਖੋ, ਸੋਸ਼ਲ ਮੀਡੀਆ ਦਾ ਜਿਹੜਾ ਯੁੱਗ ਹੈ, ਸਾਡੀ ਹਰ ਚੀਜ਼ ਲੋਕਾਂ ਤੱਕ ਬਹੁਤ ਜਲਦੀ, ਬਹੁਤ ਅੱਛੇ ਤਰੀਕੇ ਨਾਲ ਪਹੁੰਚ ਸਕਦੀ ਹੈ ਜੇ ਕੋਈ ਅੱਛਾ ਮੈਸੇਜ ਦਿੰਦੇ ਆ। ਜੇ ਬੁਰਾ ਦਿੰਦੇ ਆ ਤੇ ਬੁਰਾ ਵੀ ਉਨੀ ਉਹ ਛੇਤੀ ਵਾਇਰਲ ਹੁੰਦਾ, ਸਗੋਂ ਤੋਂ ਜਲਦੀ ਹੁੰਦਾ। ਸੋ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਜੇ ਕੋਈ ਸਰਦਾਰ ਬੰਦਾ, ਉਹਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਉਹਦੇ ਨਾਲ ਨਾਲ ਸਾਡੀ ਸਰਦਾਰੀ ਵੀ ਜਾ ਰਹੀ ਹੈ, ਸਾਡੀ ਸਿੱਖੀ ਵੀ ਜਾ ਰਹੀ ਹੈ। ਜਦੋਂ ਕੋਈ ਸਰਦਾਰ ਬੰਦਾ ਕੋਈ ਇਦਾਂ ਦਾ ਬਿਆਨ ਦਿੰਦਾ ਹੈ, ਸੋ ਉਹ ਸਭ ਤੋਂ ਪਹਿਲਾਂ ਤਾਂ ਉਹੀ ਬਹੁਤ ਬੁਰੀ ਗੱਲ ਹੈ
ਜੀ,
ਕਿਉਂਕਿ ਸਰਦਾਰੀ ਇੱਕ ਕੱਲੀ ਸਰਦਾਰੀ ਨਹੀਂ, ਇੱਕ ਜ਼ਿੰਮੇਵਾਰੀ ਹੈ ਪ੍ਰੋਪਰਲੀ।
ਨਹੀਂ, ਤੁਸੀਂ ਸਮਝਦੇ ਹੋ ਕਿ ਬਣਦੀ ਕਾਰਵਾਈ ਵਾਕਈ ਕੀਤੀ ਜਾਣੀ ਚਾਹੀਦੀ ਹੈ?
ਬਿਲਕੁਲ ਕੀਤੀ ਜਾਣੀ ਚਾਹੀਦੀ ਹੈ। ਕੱਲੀ ਇਸ ਬੰਦੇ ਤੇ ਨਹੀਂ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਕੁਝ ਵੀ ਬੋਲਦੇ ਨੇ, ਸਿਰਫ ਆਪਣੇ ਵਿਊ ਲੈਣ ਵਾਸਤੇ, ਲੋਕਾਂ 'ਚ ਆਪਣੀ ਚਰਚਾ ਲੈਣ ਵਾਸਤੇ, ਆਪਣੇ ਪੈਸੇ ਬਣਾਉਣ ਵਾਸਤੇ, ਪਤਾ ਨਹੀਂ ਕੀ ਕੁਝ ਕਰਦੀ ਹੈ ਦੁਨੀਆ। ਉਹਨਾਂ ਨੂੰ ਇਹ ਵੀ ਨਹੀਂ ਸ਼ਰਮ ਹੈਗੀ ਕਿ ਅਸੀਂ ਜਿਹੜਾ ਕੁਝ ਇੱਥੇ ਬੋਲਦੇ ਪਏ ਆ ਜਾਂ ਇੱਥੇ ਜੋ ਵੀ ਅਸੀਂ ਚੀਜ਼ਾਂ ਦਿਖਾ ਰਹੇ ਆ, ਇਹ ਸਾਡੇ ਵੀ ਆਉਣ ਵਾਲੀਆਂ ਜਨਰੇਸ਼ਨ ਦੇਖਣਗੀਆਂ, ਸਾਡੇ ਬੱਚੇ ਦੇਖਣਗੇ, ਸਾਡੇ ਪਰਿਵਾਰ ਦੇਖਦੇ ਨੇ, ਸਾਡੀਆਂ ਭੈਣਾਂ ਦੇਖਣਗੀਆਂ, ਔਰ ਕਿੰਨਾ ਗੰਦ ਬੋਲਿਆ ਜਾ ਰਿਹਾ, ਕਿੰਨਾ ਗੰਦ ਦਿਖਾਇਆ ਜਾ ਰਿਹਾ ਉੱਥੇ।
ਤੁਹਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਇੱਕ ਤਰੀਕੇ ਦੇ ਨਾਲ?
ਬਿਲਕੁਲ ਦੁਰਵਰਤੋਂ ਕੀਤੀ ਜਾ ਰਹੀ ਹੈ। ਮੈਨੂੰ 30 ਸਾਲ ਹੋ ਗਏ, 30 ਸਾਲ ਦੇ ਵਿੱਚ ਕਿ ਸਾਨੂੰ ਆਰਟਿਸਟਾਂ ਨੂੰ, ਮੇਰੇ ਵਰਗਿਆਂ ਨੂੰ ਕੋਈ ਨਸ਼ਿਆਂ ਦੇ ਜਾਂ ਦਾਰੂਆਂ ਦੇ ਜਾਂ ਇਕੱਲੇ ਅਸਲੇ ਦੇ ਜਾਂ ਇਦਾਂ ਦੀਆਂ ਗੰਦੀਆਂ ਹਰਕਤਾਂ ਵਾਲੇ ਗਾਣੇ ਨਹੀਂ ਗਾਉਣੇ ਆਉਂਦੇ। ਇਹਨਾਂ ਨੂੰ ਗਾ ਕੇ ਅਸੀਂ ਨਹੀਂ ਜਲਦੀ ਪਬਲਿਸਿਟੀ ਲੈ ਸਕਦੇ। ਸੋ ਇੱਕ ਜ਼ਿੰਮੇਵਾਰੀ ਹੈ ਪ੍ਰੋਪਰ, ਜਿਹੜਾ ਬੰਦਾ ਜਿਹਨੂੰ ਲੋਕ ਪਿਆਰ ਕਰਦੇ ਨੇ, ਲੋਕ ਸਾਡੇ ਰੱਬ ਨੇ ਇੱਕ ਤਰ੍ਹਾਂ ਦੇ, ਜਿਨ੍ਹਾਂ ਨੂੰ ਅਸੀਂ ਸਾਰਾ ਸੁਣਾਉਂਦੇ ਆ, ਜੇ ਉਹਨਾਂ ਦੇ ਸਾਹਮਣੇ ਅਸੀਂ ਐਸਾ ਬਕਵਾਸ ਕਰਾਂਗੇ, ਵਰਡਾਂ ਦੀ ਦੁਰਵਰਤੋਂ ਕਰਾਂਗੇ, ਤਾਂ ਬਹੁਤ ਬੁਰੀ ਗੱਲ ਹੈ ਨਾ।
ਸ਼ੋਅ ਦੇ ਪ੍ਰੋਡਿਊਸਰ ਸਮੇਂ ਰੈਨਾ ਕਹਿ ਰਹੇ ਸੀ ਕਿ ਉਹਨਾਂ ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਸੀ ਕਿ ਸਾਡਾ ਮਕਸਦ ਲੋਕਾਂ ਨੂੰ ਸਿਰਫ ਹਸਾਣਾ ਸੀ।
ਉਹੀ ਤੇ ਚੱਕਰ ਹੈ। ਬੜੇ ਸਾਰੇ ਆਰਟਿਸਟਾਂ ਨੇ ਜਿਨ੍ਹਾਂ ਨੇ ਪਹਿਲਾਂ ਅਸਲਿਆਂ ਦੇ ਗਾਣੇ ਗਾਏ ਜਾਂ ਨਸ਼ਿਆਂ ਦੇ ਗਾਣੇ ਗਾਏ, ਹੁਣ ਇੱਕ ਟਰੰਪ ਦਾ ਗਾਣਾ ਪਿੱਛੇ ਆਇਆ ਸੀਗਾ। ਹੁਣ ਤੁਹਾਨੂੰ ਕੀ ਲੱਗਦਾ ਕਿ ਜਦੋਂ ਕਿਸੇ ਦਾ ਨਾਮ ਯੂਜ਼ ਕੀਤਾ ਜਾਂਦਾ, ਕੋਈ ਚੀਜ਼ ਦਾ ਨਾਮ ਯੂਜ਼ ਕੀਤਾ ਜਾਂਦਾ, ਉਹਨੂੰ ਕੋਈ ਸੁਣਦਾ ਨਹੀਂ? ਹੋ ਸਕਦਾ ਕਿਸੇ ਉਹ ਭਰਾ ਦਾ ਗਾਣਾ ਹੀ ਟਰੰਪ ਉਹਨਾਂ ਕੋਲ ਪਹੁੰਚਿਆ ਹੋਵੇ ਕਿ ਤੁਹਾਡਾ ਨਾਂ ਲੈ ਕੇ ਗਾਣਾ ਗਾਇਆ ਗਿਆ, ਉਹ ਗਾਣੇ ਤੋਂ ਬਾਅਦ ਉਹਨੇ ਉਹਦਾ ਮੀਨਿੰਗ ਲੱਭਿਆ ਹੋਵੇ, ਇਹਦਾ ਮੀਨਿੰਗ ਕੀ ਹੈ ਕਿ ਟਰੰਪ ਰੋਕ ਨਹੀਂ ਸਕਦਾ, ਤੇ ਚੱਕ ਚੱਕ ਕੇ ਸਾਡੇ ਕਿੰਨੇ ਨੌਜਵਾਨ, ਕਿੰਨੇ ਪਰਿਵਾਰ ਸਾਡੇ ਇੰਡੀਆ ਮਾਰੇ ਉਹਨਾਂ ਨੇ ਵਾਪਸ।
ਜੀ, ਉਸ ਗਾਣੇ ਤੇ ਮੀਮਸ ਵੀ ਕਿੰਨੀਆਂ ਬਣੀਆਂ ਨੇ।
ਹਾਂ, ਕਿਉਂਕਿ ਇਹਨਾਂ ਚੀਜ਼ਾਂ ਦਾ ਅਸਰ ਤਾਂ ਹੁੰਦਾ।
ਸੋ ਗਾਉਣ ਵਾਲੇ ਨੂੰ ਜਾਂ ਬੋਲਣ ਵਾਲੇ ਨੂੰ ਜਾਂ ਕਾਮੇਡੀਅਨ ਨੂੰ, ਜਿਹੜਾ ਬੰਦਾ ਇੱਕ ਸਟੇਜ ਤੇ ਜਿਹਨੂੰ ਲੋਕ ਸੁਣਦੇ ਪਏ ਨੇ, ਉਹਨੂੰ ਸੋਚ ਸਮਝ ਕੇ ਹੀ ਬੋਲਣਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਨਿੱਕੂ ਜੀ, ਕਿਤੇ ਨਾ ਕਿਤੇ ਸਾਡਾ ਜੋ ਕਲਚਰ ਹੈ, ਸਾਡੀ ਵੈਲਿਊਜ਼ ਨੂੰ ਹਨੇਰੇ 'ਚ ਧਕੇਲਿਆ ਜਾ ਰਿਹਾ ਹੈ?
ਬਿਲਕੁਲ, ਕਿਉਂਕਿ ਜਿਹੜੀ ਹੁਣ ਦੀ ਜਨਰੇਸ਼ਨ ਆ, ਉਹਨਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਸਿਰਫ ਇੰਨਾ ਪਤਾ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਸਾਹਮਣੇ ਜਾਣਾ, ਵਿਊ ਲੈਣੇ ਨੇ, ਪੈਸੇ ਕਮਾਉਣੇ ਨੇ। ਉਹਨਾਂ ਨੂੰ ਕਿਸੇ ਗੱਲ ਨਾਲ ਮਤਲਬ ਹੀ ਨਹੀਂ ਕਿ ਅਸੀਂ ਆਪਣਾ ਕਲਚਰ ਪ੍ਰਮੋਟ ਕਰਦੇ ਪਏ ਹਾਂ। ਇਸੇ ਕਰਕੇ ਕਿੰਨਾ ਸਾਡਾ ਕਲਚਰ ਥੋੜੀ ਆ ਜੋ ਆਪਾਂ ਰੋਜ਼ ਸੁਣਦੇ ਪਏ ਆ।
ਤੇ ਤੁਹਾਨੂੰ ਲੱਗਦਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ?
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ। ਮੇਰੇ ਇਕੱਲੇ ਵੱਲੋਂ ਨਹੀਂ, ਮੈਨੂੰ ਲੱਗਦਾ ਪੂਰੇ ਸਾਡਾ ਭਾਈਚਾਰਾ, ਜਿੰਨਾ ਵੀ ਸਿੰਗਰ ਭਾਈਚਾਰਾ ਜਾਂ ਸਾਡੇ ਆਰਟਿਸਟ ਲੋਕ ਨੇ, ਸਾਰਿਆਂ ਵੱਲੋਂ ਹੀ ਹੋਊਗਾ, ਕਿਉਂਕਿ ਧੱਬਾ ਸਾਰਿਆਂ ਤੇ ਲੱਗਦਾ ਪਿਆ। ਜਦੋਂ ਕਿਸੇ ਆਰਟਿਸਟ ਦਾ ਨਾਮ ਆਉਂਦਾ ਕਿ ਫਲਾਨੇ ਆਰਟਿਸਟ ਨੇ ਆਹ ਕੰਮ ਕੀਤਾ, ਉਹਨੇ ਆਹ ਏਦੀ ਭੱਦੀ ਸ਼ਬਦਾਵਲੀ ਵਰਤੀ, ਉਹ ਆਰਟਿਸਟ ਤਾਂ ਸਾਰਿਆਂ ਦਾ ਨਾਮ ਨਾਲ ਆਉਣਾ।
ਹੂੰ ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਇੰਦਰਜੀਤ ਨਿੱਕੂ, ਪੰਜਾਬੀ ਸਿੰਗਰ ਸਾਡੇ ਨਾਲ ਜੁੜੇ, ਕਲਾਕਾਰ ਨੇ, ਅਦਾਕਾਰ ਨੇ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਸਖਤ ਤੋਂ ਸਖਤ ਕਾਰਵਾਈ, ਬਣਦੀ ਕਾਰਵਾਈ ਇਹਨਾਂ ਤਮਾਮ ਸ਼ੋਅ ਦੇ ਜੱਜਸ ਦੇ ਖਿਲਾਫ ਕੀਤੀ ਜਾਂਦੀ ਹੈ। ਜੇ ਪਾਰਟਿਕੂਲਰਲੀ ਅਸੀਂ ਜਸਪ੍ਰੀਤ ਸਿੰਘ ਦਾ ਜ਼ਿਕਰ ਕਰੀਏ ਤੇ ਸਿੱਖ ਚਿਹਰਾ ਨੇ, ਬਤੌਰ ਐਜ਼ ਅ ਜੱਜ ਇਸ ਪੂਰੇ ਸ਼ੋਅ ਦੇ ਦੌਰਾਨ ਉੱਥੇ ਬੈਠੇ ਹੋਏ ਸੀ। ਹਾਲਾਂਕਿ SGPC ਨੂੰ ਇੱਕ ਚਿੱਠੀ ਪੰਡਿਤ ਰਾਓ ਧਰੇਨਵਰ ਦੇ ਵੱਲੋਂ ਲਿਖੀ ਗਈ ਹੈ, ਮੰਗ ਕੀਤੀ ਗਈ ਹੈ, ਡਿਮਾਂਡ ਕੀਤੀ ਗਈ ਕਿ ਸਖਤ ਤੋਂ ਸਖਤ ਕਾਰਵਾਈ ਜੋ ਹੈ ਉਹ ਕੀਤੀ ਜਾਏ। ਜਿਸ ਸਭ ਦੇ ਚਲਦੇ ਮਲਕੀਤ ਰੌਣੀ ਸਾਡੇ ਨਾਲ ਜੁੜੇ, ਗੁਰਚਰਨ ਸਿੰਘ ਗਰੇਵਾਲ SGPC member ਸਾਡੇ ਨਾਲ ਜੁੜੇ, ਇੰਦਰਜੀਤ ਨਿੱਕੂ ਪੰਜਾਬੀ ਸਿੰਗਰ ਅਦਾਕਾਰ ਸਾਡੇ ਨਾਲ ਜੁੜੇ, ਇੱਕੋ ਹੀ ਸੁਰ 'ਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਅੱਜ ਪੂਰਾ ਕੰਟਰੋਵਰਸ਼ੀਅਲ ਸ਼ੋਅ ਹੈ, ਇਸ ਨੂੰ ਕੰਡੈਮ ਇਹਨਾਂ ਦੇ ਵੱਲੋਂ ਕੀਤਾ ਗਿਆ ਤੇ ਕਿਹਾ ਗਿਆ ਕਿ ਸਖਤ ਤੋਂ ਸਖਤ ਕਾਰਵਾਈ, ਬਣਦੀ ਕਾਰਵਾਈ ਇਹਨਾਂ ਸਾਰੇ ਹੀ ਸ਼ੋਅ ਦੇ ਜੱਜਸ ਤੇ ਕੀਤੀ ਜਾਣੀ ਚਾਹੀਦੀ ਹੈ। ਤੇ India's Got latent ਸ਼ੋਅ ਦੇ ਮਾਮਲੇ ਦੀ ਅਸੀਂ ਗੱਲ ਕਰੀਏ ਤੇ ਕਾਮੇਡੀਅਨ ਜਸਪ੍ਰੀਤ ਸਿੰਘ ਅਖੀਰਲੀ ਬਿਲਕੁਲ ਐਕਸਟ੍ਰੀਮ ਲੈਫਟ ਸਾਈਡ ਤੇ ਤਸਵੀਰਾਂ ਨਜ਼ਰ ਆ ਰਹੀਆਂ ਨੇ। ਉਹਨਾਂ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ 'ਚ ਵੱਧ ਸਕਦੀਆਂ ਨੇ।
ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਯੰਗਸਟਰ ਨੇ ਜਿਹੜੇ ਸਟੂਡੈਂਟਸ ਨੇ, ਖਾਸ ਤੌਰ ਤੇ 10ਵੀਂ ਦੇ, 11ਵੀਂ ਦੇ, 12ਵੀਂ ਦੇ, ਇਸ ਤਰ੍ਹਾਂ ਦੇ ਏਜੀ ਜਿਹੜਾ ਗਰੁੱਪ ਹੈ 14, 15, 16 ਸਾਲ, ਉਹਨਾਂ ਤੇ ਕਿਸ ਤਰ੍ਹਾਂ ਦਾ ਅਸਰ ਪੈ ਰਿਹਾ ਹੈ ਕਿ ਜਿਸ ਤਰ੍ਹਾਂ ਦੀ ਲੈਂਗੁਏਜ ਜਿਹੜੀ ਹੈ ਉਹ ਯੂਜ਼ ਕਰਦੇ ਨਜ਼ਰ ਆ ਰਹੇ ਸੀਗੇ। ਮੈਡਮ, ਕਿਉਂਕਿ ਬਹੁਤ ਵਿਵਾਦ ਵੀ ਵਧਿਆ, ਮਾਮਲਾ ਵੀ ਦਰਜ ਹੋਇਆ, ਲੇਕਿਨ ਜਿਹੜੇ ਯੂਟਿਊਬਰਸ ਨੇ ਜਾਂ ਹੋਰ ਵੀ ਚੀਜ਼ਾਂ ਨੇ, ਆਪਣੇ ਵਿਊਜ਼ ਵਧਾਉਣ ਵਾਸਤੇ ਇਸ ਤਰ੍ਹਾਂ ਦੀ ਲੈਂਗੁਏਜ ਯੂਜ਼ ਕਰਦੇ ਨੇ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ?
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ। ਪਹਿਲੀ ਗੱਲ ਤੇ ਮਤਲਬ ਮੈਂ ਇਸ ਚੀਜ਼ ਨੂੰ ਥੋੜਾ ਧਿਆਨ ਨਹੀਂ ਸੀ ਕੀਤਾ, ਪਰ ਜਦੋਂ ਮੈਨੂੰ ਇੰਨਾ ਜ਼ਿਆਦਾ ਬਵਾਲ ਦੇਖਿਆ ਤੇ ਮੈਂ ਉਹਦਾ ਸੁਣਿਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਯੰਗਸਟਰ ਇੱਕ ਸੋਸ਼ਲ ਪਲੇਟਫਾਰਮ ਨੂੰ ਯੂਜ਼ ਕਰਦੇ ਨੇ ਸਿਰਫ ਵਿਊਅਰਸ ਵਧਾਉਣ ਦੇ ਲਈ, ਆਪਣੇ ਆਪ ਦੇ ਲਈ ਬਹੁਤ ਜਲਦੀ ਇੱਕ ਫੇਮਸ ਹੋਣ ਦੇ ਲਈ।
ਲੇਕਿਨ ਉਹ ਆਪਣੇ ਸਾਡੇ ਸੋਸ਼ਲ ਫੈਬਰਿਕ ਨੂੰ ਖਰਾਬ ਕਰ ਰਹੇ ਨੇ। ਪੂਰੀ ਜਿਹੜੀ ਕਮਿੰਗ, ਕੀ ਤੁਸੀਂ ਮੈਸੇਜ ਦਿੰਦੇ ਹੋ ਉਹਨਾਂ ਨੂੰ? ਲੇਕਿਨ ਮੈਨੂੰ ਤੇ ਲੱਗਦਾ ਹੈ ਕਿ ਇਹ ਜਿਹੜਾ ਪਹਿਲੀ ਗੱਲ ਤੇ ਪਲੇਟਫਾਰਮ ਜਿਹੜਾ ਇਹਨਾਂ ਦਾ ਚੈਨਲ ਹੈਗਾ, ਇਹ ਬੰਦ ਕੀਤਾ ਜਾਣਾ ਚਾਹੀਦਾ ਔਰ ਇਸ ਨੂੰ ਅੰਡਰ ਜਿਹੜਾ BNS 9294 ਹੈ, ਇਹਦੇ ਅੰਦਰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਦੂਜਿਆਂ ਨੂੰ ਲੈਸਨ ਮਿਲੇ ਕਿ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ। ਹੈਰਾਨਗੀ ਦੀ ਗੱਲ ਤੇ ਇਹ ਸੀ ਕਿ ਜਿੱਥੇ ਲੜਕੇ ਇੰਨੇ ਸੀਗੇ ਕਰ ਰਹੇ, ਉੱਥੇ ਨਾਲ ਉਹਨਾਂ ਦੇ ਲੜਕੀ ਵੀ ਬੈਠੀ ਹੋਈ ਹੈ। ਕੋਈ ਸ਼ਰਮ ਨਹੀਂ, ਕੋਈ ਹਯਾ ਇਹ ਬੱਚਿਆਂ ਨੂੰ ਨਹੀਂ ਰਹੀ ਹੈ। ਅਸੀਂ ਸਾਡੇ ਜਿਹੜੇ ਉਹਨਾਂ ਦੇ ਵਿਊਅਰਸ ਨੇ, I believe ਉਹਨਾਂ ਦੇ ਕਾਫੀ ਵਿਊਅਰਸ ਨੇ, ਉਹਨਾਂ ਨੂੰ ਕੀ ਸਿਖਾ ਰਹੇ ਹਾਂ ਅਸੀਂ ਕਿ ਸਾਡੀ ਜਿਹੜੀ ਕਮਿੰਗ ਜਨਰੇਸ਼ਨ ਹੈ, ਉਹ ਪੂਰੀ ਦੀ ਪੂਰੀ ਖਰਾਬ ਹੋਵੇ।
ਤੇ ਰਾਜਲਾਲੀ ਗਿੱਲ, ਜੋ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਪਬਲਿਕ ਪਲੇਟਫਾਰਮ ਨੂੰ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਇਹਨਾਂ ਤਮਾਮ ਲੋਕਾਂ ਦੇ ਵੱਲੋਂ ਇਸਤੇਮਾਲ ਕੀਤਾ ਜਾਂਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵਿਊਜ਼ ਮਿਲਣ, ਇੱਕ ਤਰੀਕੇ ਨਾਲ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼, ਇੱਕ ਗੱਲ ਕਹਿਣ ਦੀ ਕੋਸ਼ਿਸ਼ ਉਹ ਕਰਦੇ ਹੋਏ ਨਜ਼ਰ ਆ ਰਹੇ ਕਿ ਸੋਸ਼ਲ ਮੀਡੀਆ ਪਲੇਟਫਾਰਮ ਦਾ ਇਸਤੇਮਾਲ ਇਹੋ ਜਿਹੇ ਲੋਕਾਂ ਦੇ ਵੱਲੋਂ ਕੀਤਾ ਜਾਂਦਾ ਹੈ ਜੋ ਸਾਡੇ ਸੱਭਿਆਚਾਰ ਦੇ ਲਈ, ਕਲਚਰ ਦੇ ਲਈ, ਵੈਲਿਊਜ਼ ਦੇ ਲਈ ਬਿਲਕੁਲ ਹੀ ਗਲਤ ਹੈ।